ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਸ ਮੁੱਦੇ ਤੇ ਗੱਲ ਕਰਾਂਗੇ ਜਿਹੜਾ ਕਿ ਪੰਜਾਬ ਦੇ ਵਿੱਚ ਬਹੁਤ ਹੀ ਗੰਭੀਰ ਬਣਿਆ ਹੋਇਆ, ਜਿਵੇਂ ਕਿ ਲੋਕ ਬਾਹਰ ਜਾਣ ਦੀ ਤਾਂਘ ਦੇ ਵਿੱਚ ਪੰਜਾਬ ਨੂੰ ਛੱਡ ਰਹੇ ਨੇ ਤੇ ਉਹ ਹਰ ਕਦਮ ਅਪਣਾ ਰਹੇ ਨੇ, ਚਾਹੇ ਉਹ ਸਹੀ ਆ ਚਾਹੇ ਉਹ ਗਲਤ ਆ। ਉਹਨਾਂ ਦਾ ਸਿਰਫ ਇੱਕੋ ਹੀ ਮੋਟਿਵ ਆ, ਇੱਕੋ ਹੀ ਮਕਸਦ ਆ ਵੀ ਕਿਸੇ ਨਾ ਕਿਸੇ ਤਰੀਕੇ ਬਾਹਰ ਵਿਦੇਸ਼ ਦੇ ਵਿੱਚ ਜਾ ਕੇ ਸੈੱਟ ਹੋ ਜਾਈਏ, ਪੈਸੇ ਕਮਾ ਲਈਏ, ਭਾਵੇਂ ਤਰੀਕਾ ਕੋਈ ਵੀ ਹੋਵੇ। ਇਸ ਤਰੀਕੇ ਦੇ ਨਾਲ ਉਹ ਕੀ ਕਰਦੇ ਨੇ, ਗਲਤ ਤਰੀਕੇ ਵੀ ਅਪਣਾਉਂਦੇ ਨੇ, ਦੋ ਨੰਬਰ ਦੇ ਵਿੱਚ ਵੀ ਜਾਂਦੇ ਨੇ, ਇੱਕ ਨੰਬਰ ਦੇ ਵਿੱਚ ਵੀ ਜਾਂਦੇ ਨੇ, ਇਲੀਗਲ ਵੇ ਲੀਗਲ ਵੇ ਨਾਲ ਵੀ ਜਾਂਦੇ ਨੇ। ਸੋ ਇਹ ਤਰੀਕਿਆਂ ਦੇ ਕਰਕੇ ਲੋਕ ਆ ਜਿਹੜਾ ਕਿਸੇ ਨਾ ਕਿਸੇ ਤਰ੍ਹਾਂ ਵੀ ਪੰਜਾਬ ਨੂੰ ਖਾਲੀ ਕਰਕੇ ਛੱਡ ਕੇ ਜਾਣਾ ਚਾਹੁੰਦੇ ਨੇ। ਹੁਣ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਉਹਦੇ ਮੇਨ ਜਿਹੜੇ ਸਮਾਜਿਕ ਕਾਰਨ ਨੇ। ਸਰਕਾਰ ਦੀ ਨੀਤੀ ਨੂੰ ਸਾਈਡ ਤੇ ਰੱਖ ਕੇ ਆਪਾਂ ਸਮਾਜ ਦੇ ਤਰਫੋਂ ਗੱਲ ਕਰਾਂਗੇ ਵੀ ਸਮਾਜਿਕ ਕਾਰਨ ਬਣਦੇ ਨੇ ਤੇ ਲੋਕ ਬਾਹਰ ਜਾਣ ਦੇ ਲਈ ਦੇਖਦੇ ਨੇ, ਕਿਹੜੇ ਕਿਹੜੇ ਉਹਨਾਂ ਦੇ ਸੁਪਨੇ ਨੇ, ਕੀ ਉਹਨਾਂ ਦੇ ਤਰੀਕੇ ਬਣਦੇ ਨੇ ਤੇ ਉਹ ਕਿਉਂ ਇਹ ਸੁਪਨਾ ਆਪਣੇ ਦਿਮਾਗ ਦੇ ਵਿੱਚ ਪਾਲੀ ਬੈਠੇ ਨੇ। ਸੋ ਇਹਦੇ ਉੱਪਰ ਆਪਾਂ ਵੀਡੀਓ ਬਣਾਵਾਂਗੇ। ਅੱਜ ਤੱਕ ਇਸ ਚੀਜ਼ ਦੇ ਉੱਪਰ ਵੀਡੀਓ ਸ਼ਾਇਦ ਹੀ ਕਿਸੇ ਨੇ ਬਣਾਈ ਹੋਵੇ। ਵਧੀਆ ਲੱਗੂਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਆਪਾਂ ਗੱਲ ਕਰਦੇ ਹਾਂ ਵੀ immigration ਜਿਹੜੀ ਪੰਜਾਬ ਦੇ ਵਿੱਚ ਹੋ ਰਹੀ ਹੈ ਕੁਝ ਸਾਲਾਂ ਤੋਂ, ਵੈਸੇ ਤਾਂ ਪਹਿਲਾਂ ਤੋਂ ਹੀ ਹੋ ਰਹੀ ਹੈ, ਪਹਿਲਾਂ ਫ੍ਰੀ ਦੇ ਵਿੱਚ ਸੀ ਸਾਰਾ ਕੁਝ, ਕੋਈ ਰੂਲਸ ਐਂਡ ਰੈਗੂਲੇਸ਼ਨ ਨਹੀਂ ਸੀ, ਲੋਕ ਜਹਾਜ਼ ਚੜ੍ਹਦੇ ਸੀਗੇ ਤੇ ਦੇਸ਼ ਦੂਸਰੇ ਪਹੁੰਚ ਜਾਂਦੇ ਸੀ। ਹੁਣ ਆਪਾਂ ਬਾਹਰ ਦੇ ਦੇਸ਼ ਜਿਹੜੇ ਲਾਈਏ ਜਿੱਥੇ ਪੰਜਾਬੀ ਮੇਨ ਜਾਂਦੇ ਨੇ, Canada, America, Australia, New Zealand, ਉੱਥੇ ਦੀ immigration ਦੇ ਰੂਲ ਆ ਜਿਹੜੇ ਸਖਤ ਨੇ ਤੇ ਉੱਥੇ ਉਹ ਕਿਸੇ ਵੀ ਤਰੀਕੇ ਜਾਣਾ ਚਾਹੁੰਦੇ ਨੇ। ਉਹ ਡੋਂਕੀ ਥਰੂ ਹੁੰਦਾ, ਉਹ ਵਰਕ ਪਰਮਿਟ ਆ, ਉਹ ਲੀਮੀਆਮ ਆ ਜਾਂ ਐਲਐਮਓ ਕਹਿੰਦੇ ਆ ਤੁਸੀਂ, ਜਾਂ ਸਟੂਡੈਂਟ visa, ਜਾਂ ਕੋਈ ਸਪਾਂਸਰਸ਼ਿਪ ਕਰਦੇ ਜਾਂ ਇਨਵੈਸਟਮੈਂਟ visa. ਸੋ ਇਹ ਤਰੀਕੇ ਨੇ ਜਿਹਦੇ ਤਰੀਕੇ ਨਾਲ ਉਹ ਜਾਣਾ ਚਾਹੁੰਦੇ ਨੇ। ਹੁਣ ਦੂਜੇ ਪੱਖ ਤੋਂ ਦੇਖੀਏ ਆਪਾਂ, ਉਹ ਏਸ਼ੀਅਨ ਕੰਟਰੀ ਦੇ ਵਿੱਚ, ਅਰਬ ਕੰਟਰੀ ਦੇ ਵਿੱਚ, Dubai ਆ ਗਿਆ, Malaysia ਆ ਗਿਆ, ਆਪਣਾ vietnam ਆ ਗਿਆ, thailand ਆ ਗਿਆ। ਸੋ ਇੱਦਾਂ ਦੀਆਂ ਕੰਟਰੀਆਂ ਦੇ ਵਿੱਚ ਵੀ ਲੋਕ ਜਾਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਪਤਾ ਨਹੀਂ ਵੀ ਉੱਥੇ ਜਾ ਕੇ ਅਸੀਂ ਸੈੱਟ ਹੋ ਪਾਵਾਂਗੇ, ਨਹੀਂ ਹੋ ਪਾਵਾਂਗੇ। ਸਿਰਫ ਇੱਕ ਦਿਮਾਗ ਦੇ ਵਿੱਚ ਕੀੜਾ ਬੈਠਾ ਹੋਇਆ ਵੀ ਬਾਹਰ ਜਾ ਕੇ ਪੈਸੇ ਕਮਾ ਕੇ ਆਪਣੇ ਘਰ ਨੂੰ ਸਹੀ ਕਰਨਾ ਤੇ ਆਪਣੇ ਸੁਪਨੇ ਪੂਰੇ ਕਰਨੇ ਨੇ। ਸੋ ਇਹ ਗੱਲ ਆ ਵੀ ਜਿਹੜੇ ਤਾਂ ਏਸ਼ੀਅਨ ਕੰਟਰੀ ਨੇ, ਅੱਜ ਆਪਾਂ ਏਸ਼ੀਅਨ ਕੰਟਰੀ ਦੇ ਆਧਾਰ 'ਤੇ ਗੱਲ ਕਰਦੇ ਹਾਂ ਵੀ ਜਿਹੜੇ ਏਸ਼ੀਅਨ ਕੰਟਰੀ ਨੇ ਤੁਹਾਨੂੰ ਬਹੁਤ ਏਜੰਟ ਮਿਲਣਗੇ ਜਿਹੜੇ ਕਿ ਘਰਾਂ ਤੋਂ ਕੰਮ ਕਰਦੇ ਨੇ ਜਾਂ ਛੋਟੀਆਂ ਛੋਟੀਆਂ ਦੁਕਾਨਾਂ ਕਰੀ ਬੈਠੇ ਨੇ। ਉੱਤੇ ਉਹਨਾਂ ਨੇ ਲਿਖਿਆ ਹੁੰਦਾ immigration ਵਰਕ visa ਤੇ ਨਾਲ ਰੇਲਵੇ ਟਿਕਟਾਂ, ਏਅਰ ਟਿਕਟਾਂ। ਜਿਹੜੇ ਤਾਂ ਉੱਦਾਂ ਦੇ ਏਜੰਟ ਨੇ ਉਹਨਾਂ ਦੀ ਆਪਾਂ ਗੱਲ ਕਰਦੇ ਹਾਂ। ਹੋ ਸਕਦਾ ਉਹਨਾਂ ਦੇ ਵਿੱਚੋਂ ਕਈ ਏਜੰਟ ਸਹੀ ਵੀ ਹੋਣ। ਉਹ ਏਜੰਟਾਂ ਕੋਲੇ ਜ਼ਿਆਦਾਤਰ ਲੋਕ ਜਾਂਦੇ ਨੇ ਵੀ ਵਰਕ ਪੜ੍ਹ ਕੇ ਚਲੇ ਜਾਂਦੇ ਨੇ, ਵੀ ਵਰਕ ਲਿਖਿਆ ਹੋਇਆ, ਬੋਰਡ ਲੱਗਿਆ ਹੋਇਆ, ਸਿਰਫ ਉਹਨੂੰ ਦੇਖ ਕੇ ਹੀ ਉਹ ਚਲੇ ਜਾਂਦੇ ਨੇ ਤੇ ਆਪਣਾ immigration ਬਾਰੇ ਪੁੱਛਣ ਲੱਗ ਜਾਂਦੇ ਨੇ, ਭਾਜੀ ਮੈਂ ਕਿਸੇ ਕੰਟਰੀ 'ਚ ਜਾਣਾ, ਕੋਈ ਮੈਨੂੰ ਦੱਸੋ ਕਿਹੜੀ ਕੰਟਰੀ ਸੁਜੈਸਟ ਕਰ ਦਿਓ। ਈਵਨ ਕਿ ਇਹ ਵੀ ਨਹੀਂ ਪਤਾ ਹੁੰਦਾ ਵੀ ਤੁਸੀਂ ਕਿਹੜੀ ਕੰਟਰੀ 'ਚ ਆਪਣੇ ਸੁਪਨੇ ਪੂਰੇ ਕਰਨ ਜਾਣਾ। ਫਿਰ ਉਹ ਅੱਗੇ ਏਜੰਟ ਤੁਹਾਨੂੰ ਦੱਸਦੇ ਨੇ ਜਾਂ ਘਰ ਤੋਂ ਕੰਮ ਜਿਹੜੇ ਏਜੰਟ ਕਰਦੇ ਨੇ ਉਹ ਦੱਸਦੇ ਨੇ, ਭਾਈ ਜੀ Malaysia ਚਲੇ ਜਾਓ, ਬਾਈ ਜੀ Malaysia ਦਾ ਬਣਾ ਦਈਏ ਤੁਹਾਡਾ। ਆਪਾਂ ਕਹਿ ਦਿੰਦੇ ਹਾਂ ਹਾਂਜੀ ਬਣਾ ਦਿਓ, ਪਾਸਪੋਰਟ ਹੈਗਾ? ਪਾਸਪੋਰਟ ਵੀ ਨਹੀਂ ਹੁੰਦਾ, ਪੰਜ ਪੰਜ ਹਜ਼ਾਰ ਦਸ ਦਸ ਹਜ਼ਾਰ ਰੁਪਇਆ ਲੈ ਕੇ ਤੁਹਾਡਾ ਪਾਸਪੋਰਟ ਵੀ ਉਹ ਤਿਆਰ ਕਰਾਉਂਦੇ ਨੇ, ਜਿਹਦੀ ਕਿ ਕੋਸਟਿੰਗ ਪੰਦਰਾਂ ਸੌ ਤੋਂ ਦੋ ਹਜ਼ਾਰ ਹੁੰਦੀ ਹੈ। ਤੁਹਾਡਾ ਪਾਸਪੋਰਟ ਬਣ ਜਾਂਦਾ ਤੇ ਉਹ ਤੁਹਾਨੂੰ ਫਿਰ ਕਹਿੰਦੇ ਨੇ।
ਸਾਢੇ ਤਿੰਨ ਲੱਖ ਰੁਪਇਆ ਲੱਗੂ, ਚਾਰ ਲੱਖ ਰੁਪਇਆ ਲੱਗੂ, ਤੁਹਾਨੂੰ Malaysia ਭੇਜਾਂਗੇ, ਢਾਈ ਲੱਖ ਲੱਗੂ, ਦੋ ਲੱਖ ਲੱਗੂ, ਤੁਹਾਨੂੰ Dubai ਭੇਜਾਂਗੇ। ਉਹਦੇ ਵਿੱਚ ਤੁਹਾਨੂੰ ਫੈਸਿਲਿਟੀ ਕੀ ਕੀ ਦੇਵਾਂਗੇ? ਨੌਕਰੀ ਅਸੀਂ ਦੇਵਾਂਗੇ, ਖਾਣਾ ਪੀਣਾ ਸਾਡਾ ਹੋਊਗਾ, ਤੁਸੀਂ ਸਿਰਫ ਜਹਾਜ਼ ਦੇ ਵਿੱਚ ਬੈਠਣਾ ਅਤੇ ਬੈਠ ਕੇ ਉੱਥੇ ਪਹੁੰਚ ਜਾਣਾ ਵਾ। ਲੋਕ ਇਹੀ ਚੀਜ਼ਾਂ ਸੋਚ ਕੇ, ਇਹੀ ਚੀਜ਼ਾਂ ਸੁਣ ਕੇ ਇੰਨੇ ਖੁਸ਼ ਹੋ ਜਾਂਦੇ ਨੇ, ਉਹ ਰਾਤੋਂ ਰਾਤ ਸੁਪਨੇ ਲੈਣੇ ਸ਼ੁਰੂ ਕਰ ਦਿੰਦੇ ਨੇ ਵੀ ਅਸੀਂ ਫਲਾਨੀ ਜਗ੍ਹਾ ਪਹੁੰਚ ਗਏ ਅਤੇ ਹੁਣ ਮੇਰੇ ਘਰ ਦੇ ਵਿੱਚ ਆਹ ਹੋ ਜਾਊਗਾ, ਮੇਰੇ ਘਰ 'ਚ ਗੱਡੀ ਹੋ ਜੂ, ਮੈਂ ਆਪਣੀ ਬਿਲਡਿੰਗ ਖੜ੍ਹੀ ਕਰ ਲੂੰਗਾ, ਮੈਂ ਆਪਣੇ ਕਰਜ਼ੇ ਉਤਾਰ ਦੂੰਗਾ। ਈਵਨ ਕਿ ਉਹ ਕਰਜ਼ੇ ਚੱਕ ਕੇ ਹੀ Malaysia ਗਏ ਹੁੰਦੇ ਨੇ ਜਾਂ ਕਿਤੇ ਵੀ ਗਏ ਹੁੰਦੇ ਨੇ, ਹੋਰ ਕਰਜ਼ਾ ਫੜ ਕੇ ਗਏ ਹੁੰਦੇ ਨੇ। ਜਦੋਂ ਉਸ ਕੰਟਰੀ ਦੇ ਉੱਪਰ ਉਹ ਲੈਂਡ ਕਰਦੇ ਨੇ ਤਾਂ ਸਭ ਤੋਂ ਪਹਿਲਾਂ ਕੋਈ ਉਹਨਾਂ ਦਾ ਏਜੰਟ ਆਉਂਦਾ, ਜਿਹੜਾ ਏਜੰਟ ਇੱਥੇ ਹੁੰਦਾ ਉਹਦਾ ਹੀ ਏਜੰਟ ਆਉਂਦਾ, ਉਹ ਤੁਹਾਡੇ ਡਾਕੂਮੈਂਟ ਫੜ ਲੈਂਦਾ। ਡਾਕੂਮੈਂਟ ਫੜ ਕੇ ਤੁਹਾਨੂੰ ਡਾਕੂਮੈਂਟ ਨਹੀਂ ਦਿੰਦਾ ਅਤੇ ਤੁਹਾਨੂੰ ਫੋਨ ਕਰਕੇ ਕਹਿੰਦਾ ਸਵੇਰੇ ਨੌਕਰੀ 'ਤੇ ਚਲੇ ਜਾਇਓ, ਫਲਾਨੀ ਜਗ੍ਹਾ 'ਤੇ ਤੁਹਾਨੂੰ ਬੰਦਾ ਲੈ ਜਾਊਗਾ ਆ ਕੇ। ਉਹ ਉਡੀਕਦੇ ਰਹਿੰਦੇ ਨੇ, ਦੋ ਕੁ ਦਿਨ ਦਾ ਉਹਨਾਂ ਦਾ ਹੋਟਲ ਦਾ ਪੇ ਕੀਤਾ ਹੁੰਦਾ ਅਤੇ ਉਸ ਤੋਂ ਬਾਅਦ ਉਹ ਉਡੀਕੀ ਜਾਂਦੇ ਉਡੀਕੀ ਜਾਂਦੇ ਵੀ ਅੱਜ ਲੈ ਕੇ ਜਾਊ, ਕੱਲ੍ਹ ਲੈ ਕੇ ਜਾਊ, ਆਉਂਦਾ ਹੀ ਨਹੀਂ। ਇਹ ਏਜੰਟ ਜਿਹੜਾ ਲੋਕਲ ਹੁੰਦਾ, ਇਹ ਗੱਲ ਕਰਦਾ ਪਹਿਲਾਂ ਪਹਿਲਾਂ, ਬਾਅਦ 'ਚ ਇਹ ਵੀ ਬਲੋਕ ਲਿਸਟ 'ਚ ਪਾ ਦਿੰਦਾ। ਕਈ ਵਾਰੀ ਪੈਸੇ ਦੀ ਹੋਰ ਡਿਮਾਂਡ ਕਰਨੀ ਸ਼ੁਰੂ ਕਰ ਦਿੰਦੇ ਨੇ। ਸੋ ਇੱਦਾਂ ਦੀਆਂ ਜਿਹੜੇ ਨੇ ਸਕੈਮ ਹੁੰਦੇ ਨੇ। ਅਤੇ ਜਦੋਂ ਬੰਦਾ ਫੋਨ ਚੱਕਣਾ ਬੰਦ ਕਰ ਦਿੰਦਾ, ਉੱਥੇ ਜਿਹੜੇ ਪਹੁੰਚੇ ਹੁੰਦੇ ਨੇ, ਜਿਨ੍ਹਾਂ ਨੇ ਸੁਪਨੇ ਪੂਰੇ ਕਰਨੇ ਹੁੰਦੇ ਨੇ, ਉਹ ਘਬਰਾਉਣਾ ਸ਼ੁਰੂ ਕਰ ਦਿੰਦੇ ਨੇ। ਫਿਰ ਤੁਸੀਂ ਕਈ ਵੀਡੀਓਜ਼ ਦੇਖਦੇ ਆਉਂਦੀਆਂ, ਜਿਵੇਂ ਕਿ ਸੋਸ਼ਲ ਮੀਡੀਆ ਦੇ ਉੱਤੇ, ਫੇਸਬੁੱਕ 'ਤੇ ਸਪੈਸ਼ਲੀ ਇੰਨੀਆਂ ਵੀਡੀਓਜ਼ ਆਉਂਦੀਆਂ ਨੇ ਏਸ਼ੀਅਨ ਕੰਟਰੀ ਤੋਂ ਵੀ ਫਲਾਨੇ ਏਜੰਟ ਨੇ ਮੇਰੇ ਨਾਲ ਧੋਖਾਧੜੀ ਕੀਤੀ, ਮੈਨੂੰ ਵਾਪਸ punjab ਬੁਲਾ ਲਓ, ਮੈਨੂੰ ਇੱਥੇ ਛੱਡ ਗਿਆ, ਕਹਿੰਦਾ ਸੀ ਜਾਪਾਨ ਦਾ visa ਦੇਵਾਂਗੇ, ਪਰ ਦਸ ਦਿਨਾਂ ਤੋਂ ਅਸੀਂ ਇਸ ਕੰਟਰੀ ਦੇ ਵਿੱਚ ਹੀ ਘੁੰਮੇ ਜਾ ਰਹੇ ਹਾਂ, ਅਸੀਂ ਰੋਟੀ ਵੀ ਨਹੀਂ ਖਾਧੀ, ਸਾਡੇ ਕੋਲ ਪੈਸੇ ਵੀ ਮੁੱਕ ਗਏ ਨੇ। ਉਹ ਫਿਰ ਡਰ ਡਰ ਕੇ ਵੀ ਰਹਿੰਦੇ ਨੇ ਕਿਉਂਕਿ ਉਹਨਾਂ ਕੋਲ ਕੋਈ ਡਾਕੂਮੈਂਟ ਨਹੀਂ ਹੁੰਦਾ। ਅਤੇ ਉਸ ਕੰਟਰੀ ਦੇ ਵਿੱਚ ਜਿੱਥੇ ਉਹ ਗਏ ਹੁੰਦੇ ਨੇ ਜਾਂ ਜਿਹੜੀ ਉਹਨਾਂ ਦੀ ਪੁਲਿਸ ਆ, ਉਹਨਾਂ ਤੋਂ ਵੀ ਉਹਨਾਂ ਨੂੰ ਬਚ ਕੇ ਰਹਿਣਾ ਪੈਂਦਾ, ਕਿਉਂਕਿ ਕਾਗਜ਼ ਪੱਤਰ ਹੀ ਨਹੀਂ ਹੁੰਦਾ ਕੋਈ ਵੀ, ਨਾ ਕੋਈ ਪ੍ਰੂਫ ਹੁੰਦਾ ਵੀ ਕਿਹੜੇ ਵੀਜ਼ੇ 'ਤੇ ਉੱਥੇ ਹੈਗੇ ਨੇ, ਕਿਹੜੇ 'ਤੇ ਨਹੀਂ ਹੈਗੇ। ਸੋ ਇਹੀ ਗੱਲ ਕਰਕੇ ਲੋਕਾਂ ਨੂੰ ਪਤਾ ਨਹੀਂ ਹੁੰਦਾ ਵੀ ਉੱਥੇ ਕਰਨ ਕੀ ਜਾਣਾ, ਕਿਹੜੀ ਕੰਟਰੀ 'ਚ ਜਾਣਾ, ਪਰ ਲੋਕ ਫਿਰ ਵੀ ਇਹਨਾਂ ਦੇ ਅੜਿੱਕੇ ਚੜ੍ਹਦੇ ਨੇ ਅਤੇ ਜਾਂਦੇ ਨੇ। ਅਤੇ ਹੈਰਾਨੀ ਵਾਲੀ ਗੱਲ ਆ, ਲੋਕ ਅੱਜ ਵੀ ਇਹ ਚੀਜ਼ਾਂ ਹੋਣ ਦੇ ਬਾਵਜੂਦ, ਲੋਕਾਂ ਨੂੰ ਪਤਾ ਵਾ ਵੀ ਸਾਡੇ ਨਾਲ ਆਹ ਕੁਛ ਵਾਪਰਿਆ ਵਾ, ਫਿਰ ਵੀ ਬਾਹਰ ਜਾਣ ਦਾ ਜਿਹੜਾ ਵਾ ਕੀੜਾ ਲੋਕਾਂ ਦੇ ਦਿਮਾਗ ਦੇ ਵਿੱਚੋਂ ਨਹੀਂ ਨਿਕਲ ਰਿਹਾ। ਕੀ ਕਾਰਨ ਹੈ ਇਸ ਚੀਜ਼ ਦਾ? ਇਹ ਚੀਜ਼ ਦਾ ਕੀ ਕਾਰਨ ਹੋ ਸਕਦਾ? ਇੱਕ ਤਾਂ ਜਿਹੜੇ ਆਪਣਾ ਦਿਮਾਗ ਆ ਨਾ, ਆਪਣੇ ਦਿਮਾਗ ਦੇ ਵਿੱਚ ਲਾਲਚ ਦਾ ਜਦੋਂ ਕੀੜਾ ਪੈਦਾ ਹੋ ਜਾਂਦਾ, ਲੋਕਾਂ ਨੂੰ ਦੇਖ ਕੇ ਆਪਾਂ ਆਪਣੀ ਤਰੱਕੀ ਸੋਚਣ ਲੱਗ ਜਾਂਦੇ ਹਾਂ, ਆਪਾਂ ਮਿਹਨਤ ਕਰਨੀ ਛੱਡ ਦਿੰਦੇ ਹਾਂ ਅਤੇ ਆਪਾਂ ਸੋਚਦੇ ਹਾਂ ਫਲਾਨਾ ਬੰਦਾ ਬਾਹਰ ਚਲੇ ਗਿਆ, ਉਹਨੇ ਆਹ ਵੀ ਗੱਡੀ ਲੈ ਲਈ, ਉਹਨੇ ਵੱਡਾ ਸਾਰਾ ਘਰ ਬਣਾ ਲਿਆ, ਉਹਨੇ ਸਾਰੇ ਕਰਜ਼ੇ ਉਤਾਰ ਤੇ, ਇੰਨੀ ਪੈਲੀ ਲੈ ਲਈ। ਉਹ ਚੀਜ਼ਾਂ ਸੋਚ ਕੇ ਆਪਾਂ ਹੈ ਨਾ ਆਪਣੇ ਆਪ ਨੂੰ ਬਾਹਰ ਭੇਜਣ ਦੀ ਗੱਲ ਕਰਦੇ ਹਾਂ, ਪਰ ਉਹਦੇ ਪਿੱਛੇ ਆਪਾਂ ਉਸ ਬੰਦੇ ਦੀ ਮਿਹਨਤ ਨਹੀਂ ਦੇਖਦੇ, ਉਹਨਾਂ ਦੀ ਫੈਮਿਲੀ ਬੈਕਗਰਾਊਂਡ ਨਹੀਂ ਚੈੱਕ ਕਰਦੇ, ਇਹ ਨਹੀਂ ਦੇਖਦੇ ਵੀ ਉਹ ਬੰਦੇ ਨੇ ਇੱਥੇ ਕਿਹੜਾ ਗੁਣ ਸੀ ਅਤੇ ਉੱਥੇ ਕੀ ਕੰਮ ਕਰਨਾ ਸ਼ੁਰੂ ਕੀਤਾ ਜਾ ਕੇ, ਅਤੇ ਉਹ ਕਿਹੜੇ ਤਰੀਕੇ ਨਾਲ ਗਿਆ ਉੱਥੇ, ਉਹ ਲੀਗਲ ਵੇ ਨਾਲ ਗਿਆ, ਉਹ ਕਿਸੇ ਨੇ ਉਹਨੂੰ ਉੱਥੇ ਬੁਲਾਇਆ ਜਾਂ ਸਟੂਡੈਂਟ ਬਣ ਕੇ ਗਿਆ ਸੀ। ਆਪਾਂ ਇਹ ਚੀਜ਼ਾਂ ਨੂੰ ਭੁੱਲ ਕੇ ਸਿਰਫ ਦਿਮਾਗ ਦੇ ਵਿੱਚ ਇਹ ਗੱਲ ਬਿਠਾਉਂਦੇ ਹਾਂ ਵੀ ਫਲਾਨਾ ਬੰਦਾ ਗਿਆ ਸੀ, ਮੈਂ ਵੀ ਜਾ ਕੇ ਉੱਥੇ ਇੰਨਾ ਕੰਮ ਵਧੀਆ ਕਰੂੰਗਾ ਅਤੇ ਆਪਣਾ ਘਰ-ਬਾਰ ਵਧੀਆ ਬਣਾ ਲੂੰਗਾ। ਪਰ ਦਿੱਕਤ ਆਉਂਦੀ ਆ, ਪਹਿਲਾਂ ਹੀ ਕਰਜ਼ਾ ਇੱਥੋਂ ਚੱਕ ਕੇ ਬੰਦਾ ਬਾਹਰ ਗਿਆ ਹੁੰਦਾ, ਉੱਥੇ ਜਾ ਕੇ ਵੈਸੇ ਹੀ ਉਹ ਇਲੀਗਲ ਹੋ ਜਾਂਦੇ ਨੇ, ਠੀਕ ਆ, ਕੰਮ ਨਹੀਂ ਮਿਲਦੇ ਅਤੇ ਮੁੜ ਕੇ ਮਿੰਨਤਾਂ ਕਰਨੀਆਂ ਪੈਂਦੀਆਂ ਨੇ, ਭਾਅ ਜੀ ਵਾਪਸ ਬੁਲਾਓ। ਸੋ ਇੱਦਾਂ ਦੇ ਕੇਸ ਜਿਹੜੇ ਨੇ ਬਹੁਤ ਵੱਧ ਰਹੇ ਨੇ ਅਤੇ ਇਹਨਾਂ ਚੀਜ਼ਾਂ ਤੋਂ ਵੀ ਬਚਣਾ ਚਾਹੀਦਾ ਵਾ। ਇਹ ਚੀਜ਼ਾਂ ਕਰਕੇ ਜਿਹੜਾ ਵਾ ਪੰਜਾਬ ਦਾ ਯੂਥ ਆ ਥੋੜ੍ਹਾ ਜਿਹਾ ਅਵੇਅਰ ਹੋਣਾ ਚਾਹੀਦਾ। ਸਪੈਸ਼ਲੀ ਇਹ ਕੇਸ ਦੇ ਵਿੱਚ ਪੜ੍ਹੇ ਲਿਖੇ ਬੰਦੇ ਤਾਂ ਆਉਂਦੇ ਆਉਂਦੇ ਨੇ, ਜ਼ਿਆਦਾਤਰ ਟਾਰਗੇਟ ਜਿਹੜੇ ਬੰਦੇ ਨੇ ਜੋ ਏਜੰਟਸ ਕਰਦੇ ਨੇ ਉਹ ਬਾਰਾਂ ਤੋਂ ਲੈ ਕੇ ਦਸ ਬਾਰਾਂ, ਜਾਂ ਜਿਵੇਂ ਕੋਈ ਲੱਕੜ ਵਾਲਾ ਬੰਦਾ ਹੋ ਗਿਆ ਜਿਹਨੂੰ ਜਾਂ ਆਪਣਾ ਸੈਨੇਟਰੀ ਦਾ ਕੰਮ ਹੁੰਦਾ ਉਹ ਬੰਦਾ ਹੋ ਗਿਆ, ਮਤਲਬ ਇੱਦਾਂ ਦੇ ਬੰਦਿਆਂ ਨੂੰ ਉਹ ਟਾਰਗੇਟ ਕਰਦੇ ਨੇ। ਵੈਲਡਿੰਗ ਵਰਕਰ ਹੋ ਗਏ, ਇਲੈਕਟ੍ਰੀਕਲ ਵਰਕਰ ਹੋਵੇ, ਜਿਹੜਾ ਬੰਦਾ ਬਾਰਬਰ ਦਾ ਕੰਮ, ਨਾਈ ਦਾ ਕੰਮ ਕਰਦਾ, ਇੱਦਾਂ ਦੇ ਬੰਦਿਆਂ ਨੂੰ ਟਾਰਗੇਟ ਕਰਕੇ ਉਹ ਪੈਸੇ ਕਮਾ ਕੇ ਅਤੇ ਤੁਹਾਡੇ ਨਾਲ ਸਕੈਮ ਕਰਦੇ ਨੇ। ਸੋ ਇਹ ਚੀਜ਼ ਵੀ ਆਪਣੇ ਦਿਮਾਗ 'ਚ ਰੱਖੋ ਜਦੋਂ ਵੀ ਕਿਸੇ ਨੇ ਜਾਣਾ ਵਾ। ਮੈਂ ਇਹ ਨਹੀਂ ਕਹਿੰਦਾ ਵੀ ਕੋਈ ਨਾ ਜਾਓ, ਜੇ ਕੋਈ ਸੱਚੀ ਮੁੱਚੀ ਜਾਣਾ ਚਾਹੁੰਦਾ ਬਾਹਰ, ਇਹੀ ਤਰੀਕੇ ਨਾਲ ਜਾਣਾ ਚਾਹੁੰਦਾ, ਤਾਂ ਘੱਟੋ ਘੱਟ ਜੋ ਮੈਂ ਵੀਡੀਓ ਦੇ ਵਿੱਚ ਦੱਸਿਆ, ਏਜੰਟ ਨੂੰ ਜ਼ਰੂਰ ਪੁੱਛੋ। ਇੱਕ ਏਜੰਟ ਨੂੰ ਵੀਜ਼ੇ ਬਾਰੇ ਪੁੱਛੋ, ਇੱਕ ਵੀਜ਼ੇ ਦੀ ਵੈਲਿਡਿਟੀ ਬਾਰੇ ਪੁੱਛੋ ਵੀ ਜਿਹੜਾ tourist visa ਲਗਾ ਰਿਹਾ ਵਾ ਉਹ ਕਿੰਨੇ ਦੇਰ ਦਾ ਲਗਾ ਰਿਹਾ, ਉਹਦੀ ਫੀਸ ਪੁੱਛ ਲਓ, ਏਅਰ ਟਿਕਟ ਪੁੱਛ ਲਓ ਅਤੇ ਏਰੀਆ ਪੁੱਛ ਲਓ। ਏਰੀਆ ਪੁੱਛ ਕੇ ਜੇ ਤੁਸੀਂ ਘੱਟ ਪੜ੍ਹੇ ਲਿਖੇ ਹੋ, ਤੁਹਾਨੂੰ ਨਹੀਂ ਪਤਾ ਹੈਗਾ, ਤਾਂ ਕਿਸੇ ਵੀ ਬੰਦੇ ਨੂੰ ਜੋ ਮਤਲਬ ਨੌਲੇਜ ਰੱਖਦਾ, ਤੁਹਾਡੇ ਆਸ-ਪਾਸ ਬਥੇਰੇ ਹੁੰਦੇ ਨੇ ਬੰਦੇ ਜੋ ਪੜ੍ਹੇ ਲਿਖੇ ਵੀ ਹੁੰਦੇ ਨੇ, ਉਹ ਤੁਹਾਨੂੰ ਇੰਗਲਿਸ਼ ਜਾਂ ਪੰਜਾਬੀ ਪੜ੍ਹ ਕੇ ਵੀ ਸੁਣਾ ਦਿੰਦੇ ਨੇ। ਅੱਜ ਕੱਲ੍ਹ ਗੂਗਲ ਦੇ ਉੱਪਰ ਵੀ ਪੰਜਾਬੀ ਟਰਾਂਸਲੇਟ ਹੋ ਜਾਂਦੀ ਆ, ਤੁਸੀਂ ਪੰਜਾਬੀ ਦੇ ਵਿੱਚ ਚੈੱਕ ਕਰ ਸਕਦੇ ਹੋ। ਉੱਥੇ ਜਾ ਕੇ ਉਸ ਕੰਟਰੀ ਬਾਰੇ ਦੇਖੋ ਵੀ ਉਹ ਕੰਟਰੀ 'ਚ ਕਿੰਨਾ ਕੁ ਕੰਮ ਹੈਗਾ, ਕੀ ਤੁਹਾਨੂੰ ਉਹ ਕੰਟਰੀ ਅਸੈਪਟ ਕਰੂਗੀ। ਸਭ ਤੋਂ ਵੱਡਾ ਕਾਰਨ ਇਹ ਹੁੰਦਾ, ਅਗਰ ਤੁਹਾਡੇ ਨਾਲ ਇਹੋ ਜਿਹਾ ਕੁਛ ਹੁੰਦਾ ਨਾ ਵੀ ਜਿਵੇਂ ਛੋਟੀਆਂ ਕੰਟਰੀਆਂ 'ਚ ਲੋਕ ਤੁਹਾਨੂੰ ਭੇਜਦੇ ਨੇ, ਉਹ ਜ਼ਿਆਦਾਤਰ ਉਹ ਕੰਟਰੀਆਂ ਆਪਣੇ ਲੋਕਲ ਬੰਦਿਆਂ ਨੂੰ ਪ੍ਰੈਫਰ ਕਰਦੀਆਂ ਨੇ ਨੌਕਰੀ ਦੇਣ ਦੇ ਵਿੱਚ, ਕਿਉਂਕਿ ਜਿਹੜਾ ਉੱਥੇ ਸਭ ਤੋਂ ਵੱਡਾ ਕਾਰਨ ਆ ਬੋਲੀ ਦਾ ਆਉਂਦਾ, ਲੈਂਗੁਏਜ ਬੈਰੀਅਰ ਆਉਂਦਾ, ਭਾਸ਼ਾ ਦਾ ਆਉਂਦਾ। ਭਾਸ਼ਾ ਉੱਥੇ ਉਹ ਲੋਕਲ ਪ੍ਰੈਫਰ ਕਰਦੇ ਨੇ, ਨਾ ਤਾਂ ਉੱਥੇ ਅੰਗਰੇਜ਼ੀ ਚੱਲਦੀ ਆ, ਨਾ ਆਪਣੀ ਪੰਜਾਬੀ ਚੱਲਣੀ ਆ, ਨਾ ਹਿੰਦੀ ਚੱਲਣੀ ਆ। ਉੱਥੇ ਸਿਰਫ ਉਹਨਾਂ ਦੀ ਲੋਕਲ ਭਾਸ਼ਾ ਹੀ ਚੱਲਦੀ ਆ, ਤਾਂ ਹੀ ਤੁਸੀਂ ਨੌਕਰੀ ਕਰ ਸਕਦੇ ਹੋ ਉੱਥੇ। ਅਦਰਵਾਈਜ਼ ਤੁਹਾਨੂੰ ਰੈਸਟੋਰੈਂਟ ਦੇ ਵਿੱਚ ਜੋਬ ਮਿਲੂਗੀ, ਵੇਟਰ ਦੀ ਜੋਬ ਮਿਲ ਸਕਦੀ ਆ। ਵੇਟਰ ਦੇ ਵਿੱਚ ਤੁਸੀਂ ਸਾਰੇ ਹੋਟਲ ਦੇ ਜੋ ਵੀ ਸਫਾਈ ਤੋਂ ਲੈ ਕੇ ਕਲੀਨਿੰਗ ਤੋਂ ਲੈ ਕੇ ਜੋ ਵੀ ਭਾਂਡੇ ਮਾਂਜਣ ਤੱਕ ਸਾਰੇ ਕੰਮ ਕਰੋਗੇ। ਇਹਦੇ ਵਿੱਚ ਵੀ ਤੁਹਾਨੂੰ ਕੋਈ ਗਰੰਟੀ ਨਹੀਂ ਗੀ ਵੀ ਉਹ ਬੰਦਾ ਤੁਹਾਨੂੰ ਪੈਸੇ ਟਾਈਮ ਸਿਰ ਦੇ ਦੂਗਾ। ਉਹ ਟਾਈਮ ਸਿਰ ਪੈਸੇ ਨਹੀਂ ਦਊਗਾ ਅਤੇ ਉਸ ਤੋਂ ਬਾਅਦ ਫਿਰ ਬੰਦਾ ਦੁ ਦੁਖੀ ਹੁੰਦਾ, ਕਿਉਂਕਿ ਖਾਣਾ ਤਾਂ ਉਹ ਦੇ ਦੇਣਗੇ, ਫਿਰ ਉਹ ਮੈਂਟਲੀ ਟੌਰਚਰ ਵੀ ਕਰਦੇ ਨੇ, ਬੜਾ ਕੁਛ ਹੁੰਦਾ ਏਸ਼ੀਅਨ ਕੰਟਰੀ ਦੇ ਵਿੱਚ। ਜਿਹੜਾ ਵੀ ਬੰਦਾ ਜਾਣਾ ਚਾਹੁੰਦਾ ਸਿਰਫ ਇਹਨਾਂ ਚੀਜ਼ਾਂ ਦਾ ਧਿਆਨ ਰੱਖੇ, ਘੱਟੋ ਘੱਟ ਉਸ ਕੰਟਰੀ ਦੀ ਨੌਲੇਜ ਲਵੇ ਵੀ ਜਿਹੜੇ ਕੰਮ ਮੈਂ ਜਾਣਾ ਉੱਥੇ ਉਹ ਕੰਮ ਹੈਗੇ ਨੇ ਅਤੇ ਕੀ ਕੀ ਬੈਰੀਅਰ ਨੇ। ਇਹ ਚੀਜ਼ ਦੇਖਣੀ ਬਹੁਤ ਜ਼ਰੂਰੀ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹੀ ਪਾਰਟ ਕਵਰ ਕੀਤਾ। ਅਗਲੀ ਵੀਡੀਓ ਦੇ ਵਿੱਚ ਮੈਂ ਬਾਕੀ ਕਵਰ ਕਰੂੰਗਾ, ਜਿਹਦੇ ਵਿੱਚ ਸਟੂਡੈਂਟ visa ਆਉਂਦਾ ਅਤੇ ਜਿਹਦੇ ਵਿੱਚ ਵਰਕ ਪਰਮਿਟ ਆਉਂਦਾ ਵਾ ਅਤੇ ਜਿਹਦੇ ਵਿੱਚ ਇਨਵੈਸਟਮੈਂਟ visa ਵੀ ਆਉਂਦਾ ਵਾ, ਵੀ ਲੋਕ ਇਨਵੈਸਟਮੈਂਟ ਵੀਜ਼ੇ ਦੇ ਥਰੂ ਵੀ ਫਰੋਡ ਦਾ ਸ਼ਿਕਾਰ ਬਣਦੇ ਨੇ। ਕਈ ਲੋਕ ਇੱਦਾਂ ਦੇ ਵੀ ਨੇ ਜਿਹੜੇ ਆਪਣੇ ਆਪ ਨੂੰ ਤੰਗ ਕਰਕੇ ਆਪਣੇ ਬੱਚਿਆਂ ਨੂੰ ਭੇਜਦੇ ਨੇ ਬਾਹਰ, ਮਾਂ ਪਿਓ ਭੇਜਦੇ ਨੇ ਸੁਪਨੇ ਪੂਰੇ ਕਰਾਉਣ ਦੇ ਲਈ, ਬੱਚੇ ਦਾ ਭਾਵੇਂ ਇੰਟਰਸਟ ਹੋਵੇ ਨਾ ਹੋਵੇ, ਪਰ ਉਹਨਾਂ ਨੇ ਕਰਜ਼ਾ ਚੱਕ ਕੇ ਉਹਨੂੰ ਬਾਹਰ ਭੇਜਣਾ ਹੀ ਹੁੰਦਾ।
ਉਹਨਾਂ ਨੂੰ ਇੱਦਾਂ ਲੱਗਦਾ ਵੀ ਜੋ ਸਟਰਗਲ ਅਸੀਂ ਇੱਥੇ ਦੇਖਿਆ, ਸਾਡਾ ਬੱਚਾ ਉੱਥੇ ਜਾ ਕੇ ਨਹੀਂ ਦੇਖੂਗਾ, ਪਰ ਇਹ ਗਲਤਫਹਿਮੀ ਆ। ਉੱਥੇ ਜਾ ਕੇ ਇਹਦੇ ਨਾਲੋਂ ਚੌਗਣਾ ਸਟਰਗਲ ਹੈਗਾ ਵਾ, ਕਿਉਂਕਿ ਆਪਣੇ ਘਰ ਨੂੰ ਛੱਡ ਕੇ ਜਦੋਂ ਕੋਈ ਬਾਹਰ ਜਾਂਦਾ ਨਾ, ਤਾਂ ਉੱਥੇ ਸਾਰੀ ਚੀਜ਼ ਮੁੱਲ ਦੀ ਹੁੰਦੀ ਆ ਅਤੇ ਤੁਹਾਨੂੰ ਪਤਾ ਨਹੀਂ ਹੁੰਦਾ ਵੀ ਕਿਹੜੇ ਕਿਹੜੇ ਪੜਾਵਾਂ ਦੇ ਵਿੱਚੋਂ ਬੱਚੇ ਨੂੰ ਲੰਘਣਾ ਪੈਂਦਾ। ਉਮਰਾਂ ਛੋਟੀਆਂ ਹੁੰਦੀਆਂ ਨੇ ਅਤੇ ਕਈ ਵਾਰੀ ਤਾਂ ਭੁੱਖੇ ਵੀ ਸੌਣਾ ਪੈਂਦਾ ਵਾ। ਸੋ ਇਹ ਆਮ ਗੱਲਾਂ ਨੇ ਉੱਥੇ, ਅਤੇ ਆਪਾਂ ਫਿਰ ਵੀ ਕੋਸ਼ਿਸ਼ ਕਰਕੇ ਉਹਨੂੰ ਜਿਵੇਂ ਨਾ ਤਿਵੇਂ ਬੱਚੇ ਨੂੰ ਭੇਜਦੇ ਹਾਂ ਅਤੇ ਆਪਣੇ ਸੁਪਨੇ ਪੂਰੇ ਕਰਵਾਉਣ ਦੇ ਲਈ ਆਪਾਂ ਉਹਨੂੰ ਟੋਰਚਰ ਵੀ ਕਰਦੇ ਹਾਂ, ਇਹ ਕਹਿ ਸਕਦੇ ਹਾਂ, ਪਲੱਸ ਇਹ ਵੀ ਕਹਿ ਸਕਦੇ ਹਾਂ ਵੀ ਅਸੀਂ ਚਾਹੁੰਦੇ ਹਾਂ ਵੀ ਉਹਦਾ ਭਵਿੱਖ ਵਧੀਆ ਹੋਵੇ, ਪਰ ਇਹ ਸਭ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ, ਜੋ ਮੌਜੂਦਾ ਹਾਲਾਤ ਹੁੰਦੇ ਨੇ ਆਪਾਂ ਨੂੰ ਨਹੀਂ ਪਤਾ ਹੁੰਦੇ। ਸੋ ਇਹਦੇ ਉੱਪਰ ਆਪਾਂ ਵੀਡੀਓ ਬਣਾਵਾਂਗੇ ਅਗਲੀ। ਅਗਰ ਵਧੀਆ ਲੱਗੂਗੀ ਤਾਂ ਲਾਈਕ ਔਰ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।